ਗਰਮੀਆਂ ਦੀ ਇੱਕ ਸ਼ਾਮ ਸੀ। ਸੂਰਜ ਰੇਤ 'ਤੇ ਟਿਕਿਆ ਤੇ ਆਪਣੀ ਆਖ਼ਰੀ ਕਿਰਨਾਂ ਬਿਖੇਰ ਰਿਹਾ ਸੀ। ਸ਼ਹਿਰ ਬਗ਼ਦਾਦ ਤੋਂ ਬਾਹਰ ਇੱਕ ਛੋਟਾ ਜਿਹਾ ਪਿੰਡ ਸੀ, ਜਿੱਥੇ ਇੱਕ ਨੌਜਵਾਨ ਯੂਸੁਫ਼ ਖੇਤਾਂ ਵਿੱਚ ਸਾਰਾ ਦਿਨ ਮਿਹਨਤ ਕਰਕੇ ਘਰ ਵਾਪਸ ਆ ਰਿਹਾ ਸੀ। ਉਸ ਦੇ ਚਿਹਰੇ 'ਤੇ ਥਕਾਵਟ ਸੀ, ਪਰ ਦਿਲ ਵਿੱਚ ਇੱਕ ਸਵਾਲ ਸੜ ਰਿਹਾ ਸੀ: ਮੈਂ ਮਿਹਨਤ ਕਰਦਾ ਹਾਂ, ਨਮਾਜ਼ਾਂ ਵੀ ਪੜ੍ਹਦਾ ਹਾਂ, ਫਿਰ ਵੀ ਕਾਮਯਾਬੀ ਮੇਰੇ ਕੋਲੋਂ ਦੂਰ ਕਿਉਂ ਹੈ? ਉਸ ਨੂੰ ਪਤਾ ਸੀ ਕਿ ਉਸ ਦੇ ਆਲੇ-ਦੁਆਲੇ ਬਹੁਤ ਸਾਰੇ ਲੋਕ ਅਮੀਰ ਹੋ ਗਏ ਹਨ, ਪਰ ਉਹ ਅਜੇ ਵੀ ਗ਼ਰੀਬੀ ਦੀ ਜ਼ੰਜੀਰਾਂ ਵਿੱਚ ਜਕੜਿਆ ਹੋਇਆ ਹੈ। ਹਰ ਦਿਨ ਸਿਰਫ਼ ਗੁਜ਼ਾਰਨ ਵਾਂਗ ਲੱਗਦਾ ਸੀ। ਇੱਕ ਰਾਤ ਯੂਸੁਫ਼ ਦੀ ਮਾਂ ਨੇ ਕਿਹਾ, "ਬੇਟਾ, ਸ਼ਹਿਰ ਦੇ ਪੁਰਾਣੇ ਮਜ਼ਾਰ 'ਤੇ ਇੱਕ ਬਜ਼ੁਰਗ ਆਏ ਹਨ, ਜੋ ਇਲਮ ਅਤੇ ਹਿਕਮਤ ਦੀਆਂ ਗੱਲਾਂ ਕਰਦੇ ਹਨ। ਲੋਕ ਕਹਿੰਦੇ ਹਨ ਉਹਨਾਂ ਦੀ ਦੁਆਵਾਂ ਕਬੂਲ ਹੁੰਦੀਆਂ ਹਨ। ਤੂੰ ਵੀ ਉਹਨਾਂ ਕੋਲ ਜਾ, ਸ਼ਾਇਦ ਕੁਝ ਸਿੱਖਣ ਨੂੰ ਮਿਲੇ।" ਅਗਲੀ ਸਵੇਰ ਫ਼ਜਰ ਦੀ ਨਮਾਜ਼ ਤੋਂ ਬਾਅਦ ਯੂਸੁਫ਼ ਮਜ਼ਾਰ ਵੱਲ ਨਿਕਲਿਆ। ਸੂਰਜ ਹਾਲੇ ਚੜ੍ਹਿਆ ਨਹੀਂ ਸੀ, ਹਵਾ ਵਿੱਚ ਖ਼ਾਮੋਸ਼ੀ ਸੀ। ਮਜ਼ਾਰ ਦੇ ਅੰਗਣ ਵਿੱਚ ਸਫ਼ੇਦ ਕੱਪੜਿਆਂ ਵਿੱਚ ਇੱਕ ਬਜ਼ੁਰਗ ਬੈਠੇ ਸਨ। ਅੱਖਾਂ ਬੰਦ, ਤਸਬੀਹ ਹੱਥ ਵਿੱਚ, ਚਿਹਰੇ 'ਤੇ ਐਸਾ ਨੂਰ ਜਿਵੇਂ ਰੋਸ਼ਨੀ ਅੰਦਰੋਂ ਨਿਕਲ ਰਹੀ ਹੋਵੇ। ਯੂਸੁਫ਼ ਨੇ ਅਦਬ ਨਾਲ ਸਲਾਮ ਕੀਤਾ। ਬਜ਼ੁਰਗ ਨੇ ਅੱਖਾਂ ਖੋਲ੍ਹੀਆਂ ਤੇ ਹੌਲੀ ਜਿਹੀ ਮੁਸਕਰਾਹਟ ਨਾਲ ਜਵਾਬ ਦਿੱਤਾ। ਯੂਸੁਫ਼ ਨੇ ਆਪਣੀਆਂ ਪਰੇਸ਼ਾਨੀਆਂ ਦੱਸੀਆਂ। ਕਿਹਾ, "ਬਾਬਾ ਜੀ, ਮੈਂ ਮਿਹਨਤ ਕਰਦਾ ਹਾਂ, ਪਰ ਕਾਮਯਾਬ ਨਹੀਂ ਹੋ ਪਾਂਦਾ। ਮੇਰਾ ਦਿਲ ਟੁੱਟ ਚੁੱਕਾ ਹੈ। ਬਰਕਤ ਤੇ ਸਕੂਨ ਮੇਰੇ ਨਸੀਬ ਵਿੱਚ ਕਿਉਂ ਨਹੀਂ?" ਬਜ਼ੁਰਗ ਕੁਝ ਪਲ ਚੁੱਪ ਰਿਹਾ, ਫਿਰ ਨਰਮੀ ਨਾਲ ਬੋਲਾ, "ਏ ਨੌਜਵਾਨ, ਕਾਮਯਾਬੀ ਸਿਰਫ਼ ਦੌਲਤ ਦਾ ਨਾਮ ਨਹੀਂ। ਅਸਲ ਰਾਜ਼ ਲੋਕਾਂ ਤੋਂ ਛੁਪਾਇਆ ਹੋਇਆ ਹੈ। ਤੈਨੂੰ ਉਸ ਰਾਜ਼ ਦੀ ਤਲਾਸ਼ ਕਰਨੀ ਪਵੇਗੀ। ਕੀ ਤੂੰ ਤਿਆਰ ਹੈ? ਇਹ ਰਾਹ ਆਸਾਨ ਨਹੀਂ, ਪਰ ਅੰਜਾਮ ਰੌਸ਼ਨ ਹੋਵੇਗਾ।" ਯੂਸੁਫ਼ ਨੇ ਤੁਰੰਤ ਕਿਹਾ, "ਮੈਂ ਤਿਆਰ ਹਾਂ ਬਾਬਾ ਜੀ। ਜੋ ਤੁਸੀਂ ਆਖੋਗੇ, ਉਹੀ ਕਰਾਂਗਾ। ਸਿਰਫ਼ ਮੇਰੀ ਰਹਿਨੁਮਾਈ ਕਰੋ।" ਬਜ਼ੁਰਗ ਨੇ ਤਸਬੀਹ ਰੱਖ ਕੇ ਕਿਹਾ, "ਪਹਿਲਾ ਕਦਮ, ਤਿੰਨ ਦਿਨ ਤੱਕ ਹਰ ਹਾਲਤ ਵਿੱਚ ਸੱਚ ਬੋਲਣਾ। ਨਾ ਝੂਠ, ਨਾ ਬਹਾਨਾ, ਕੁਝ ਨਹੀਂ। ਫਿਰ ਮੇਰੇ ਕੋਲ ਆਉਣਾ।" ਯੂਸੁਫ਼ ਨੇ ਇਹ ਗੱਲ ਦਿਲ 'ਤੇ ਲਿਖ ਲਈ। ਪਿੰਡ ਵਾਪਸ ਜਾ ਕੇ ਉਸ ਨੇ ਹਰ ਗੱਲ ਵਿੱਚ ਸੱਚ ਬੋਲਣਾ ਸ਼ੁਰੂ ਕੀਤਾ। ਇੱਥੋਂ ਤੱਕ ਕਿ ਜਦੋਂ ਕਿਸੇ ਨੇ ਪੁੱਛਿਆ, "ਫ਼ਸਲ ਕਿਹੋ ਜਿਹੀ ਹੋਈ?" ਤਾਂ ਉਸ ਨੇ ਸੱਚਾਈ ਨਾਲ ਕਿਹਾ, "ਕਮਜ਼ੋਰ ਰਹੀ ਹੈ, ਮੀਂਹ ਘੱਟ ਪਿਆ ਸੀ।" ਲੋਕ ਹੈਰਾਨ ਹੋਏ, ਪਰ ਉਸ ਨੇ ਦਿਲ ਮਜ਼ਬੂਤ ਰੱਖਿਆ। ਤਿੰਨ ਦਿਨ ਬਾਅਦ ਉਹ ਮੁੜ ਬਜ਼ੁਰਗ ਦੇ ਕੋਲ ਗਿਆ। ਬਜ਼ੁਰਗ ਨੇ ਪੁੱਛਿਆ, "ਦਿਲ ਕਿਵੇਂ ਮਹਿਸੂਸ ਹੋਇਆ?" ਯੂਸੁਫ਼ ਨੇ ਕਿਹਾ, "ਹਲਕਾ, ਜਿਵੇਂ ਦਿਲ 'ਤੇ ਕੋਈ ਬੋਝ ਨਹੀਂ ਰਿਹਾ। ਪਰ ਹਾਲੇ ਕਾਮਯਾਬੀ ਨਹੀਂ ਮਿਲੀ।"
ਬਜ਼ੁਰਗ ਮੁਸਕਰਾਏ, "ਸੱਚਾਈ ਕਾਮਯਾਬੀ ਦੀ ਪਹਿਲੀ ਇੱਟ ਹੈ, ਹੁਣ ਦੋ ਇੱਟਾਂ ਹੋਰ ਰਹਿ ਗਈਆਂ।" ਫਿਰ ਬੋਲੇ, "ਹੁਣ ਦੂਜਾ ਕਦਮ ਇਹ ਹੈ ਕਿ ਤਿੰਨ ਦਿਨ ਤੱਕ ਕਿਸੇ ਦੀ ਗ਼ੈਬਤ ਨਾ ਕਰੀਂ, ਨਾ ਸੁਣੀਂ, ਜ਼ੁਬਾਨ ਪਾਕ ਰੱਖੀਂ। ਜੇ ਕੁਝ ਚੰਗਾ ਨਹੀਂ ਕਹਿ ਸਕਦਾ ਤਾਂ ਖ਼ਾਮੋਸ਼ ਰਹੀਂ। ਯਾਦ ਰੱਖ, ਕਾਮਯਾਬੀ ਦੀ ਅਸਲ ਬੁਨਿਆਦ ਦਿਲ ਦੀ ਸਫ਼ਾਈ ਹੈ।" ਯੂਸੁਫ਼ ਨੇ ਇਹ ਅਮਲ ਸ਼ੁਰੂ ਕੀਤਾ। ਤਿੰਨ ਦਿਨ ਤੱਕ ਉਸਨੇ ਕਿਸੇ ਦੀ ਬੁਰਾਈ ਨਹੀਂ ਕੀਤੀ। ਜਦੋਂ ਪਿੰਡ ਵਿੱਚ ਲੋਕ ਕਿਸੇ ਦੀ ਚਰਚਾ ਕਰਦੇ, ਉਹ ਚੁੱਪਚਾਪ ਉੱਥੋਂ ਦੂਰ ਹੋ ਜਾਂਦਾ। ਇੱਕ ਦਿਨ ਪੜੋਸੀ ਨੇ ਕਿਹਾ, "ਕੀ ਗੱਲ ਹੈ ਯੂਸੁਫ਼, ਸਾਨੂੰ ਘੱਟ ਸਮਝਣ ਲੱਗ ਗਿਆ ਹੈਂ?" ਯੂਸੁਫ਼ ਨੇ ਨਰਮੀ ਨਾਲ ਕਿਹਾ, "ਨਹੀਂ, ਮੈਂ ਸਿਰਫ਼ ਆਪਣਾ ਦਿਲ ਸਾਫ਼ ਰੱਖਣਾ ਚਾਹੁੰਦਾ ਹਾਂ। ਕਿਸੇ ਦੀ ਗ਼ੈਬਤ ਨਾਲ ਦਿਲ ਕਾਲਾ ਹੋ ਜਾਂਦਾ ਹੈ।" ਕੁਝ ਲੋਕ ਹੱਸੇ, ਪਰ ਇੱਕ ਬਜ਼ੁਰਗ ਚੁੱਪ ਹੋ ਗਿਆ ਤੇ ਕਿਹਾ, "ਇਹ ਤਾਂ ਗੱਲ ਅਸੀਂ ਭੁੱਲ ਚੁੱਕੇ ਹਾਂ।" ਯੂਸੁਫ਼ ਦੀ ਇਹ ਗੱਲ ਕੁਝ ਦਿਲਾਂ 'ਤੇ ਅਸਰ ਕਰ ਗਈ। ਤਿੰਨ ਦਿਨ ਬਾਅਦ ਜਦੋਂ ਉਹ ਮੁੜ ਬਜ਼ੁਰਗ ਦੇ ਕੋਲ ਗਿਆ, ਉਸ ਦੇ ਚਿਹਰੇ 'ਤੇ ਸਕੂਨ ਸੀ। ਬਜ਼ੁਰਗ ਨੇ ਪੁੱਛਿਆ, "ਹੁਣ ਕਿਵੇਂ ਮਹਿਸੂਸ ਹੋ ਰਿਹਾ ਹੈ?" ਯੂਸੁਫ਼ ਨੇ ਕਿਹਾ, "ਜਿਵੇਂ ਦਿਲ ਰੌਸ਼ਨ ਹੋ ਗਿਆ ਹੋਵੇ, ਲੋਕਾਂ ਦੀਆਂ ਗੱਲਾਂ ਦਾ ਬੋਝ ਘੱਟ ਹੋ ਗਿਆ।" ਬਜ਼ੁਰਗ ਮੁਸਕਰਾਇਆ ਤੇ ਕਿਹਾ, "ਚੰਗਾ ਹੈ, ਪਰ ਹੁਣ ਤੀਜਾ ਤੇ ਸਭ ਤੋਂ ਮੁਸ਼ਕਲ ਦਰਵਾਜ਼ਾ ਬਾਕੀ ਹੈ। ਹੁਣ ਹਰ ਦਿਨ ਇੱਕ ਨੇਕੀ ਕਰਨੀ, ਨਾ ਕਿਸੇ ਫ਼ਾਇਦੇ ਲਈ, ਨਾ ਕਿਸੇ ਦਿਖਾਵੇ ਲਈ, ਸਿਰਫ਼ ਅੱਲ੍ਹਾ ਦੀ ਰਜ਼ਾ ਲਈ।" ਯੂਸੁਫ਼ ਨੇ ਤੁਰੰਤ ਅਮਲ ਸ਼ੁਰੂ ਕੀਤਾ। ਇੱਕ ਦਿਨ ਉਸਨੇ ਖਜੂਰਾਂ ਦੀ ਥੈਲੀ ਚੁਪਕੇ ਨਾਲ ਬਾਜ਼ਾਰ ਦੇ ਕੋਨੇ 'ਤੇ ਬੈਠੇ ਇੱਕ ਅੰਨ੍ਹੇ ਫ਼ਕੀਰ ਨੂੰ ਦੇ ਦਿੱਤੀ। ਫ਼ਕੀਰ ਨੇ ਅਸਮਾਨ ਵੱਲ ਹੱਥ ਚੁੱਕ ਕੇ ਦੁਆ ਦਿੱਤੀ। ਯੂਸੁਫ਼ ਨੇ ਪਹਿਲੀ ਵਾਰ ਦਿਲ ਦੀ ਗਹਿਰਾਈ ਵਿੱਚ ਖ਼ੁਸ਼ੀ ਮਹਿਸੂਸ ਕੀਤੀ। ਫਿਰ ਇੱਕ ਦਿਨ ਇੱਕ ਔਰਤ ਦਾ ਬੈਲ ਖੂਹ ਵਿੱਚ ਡਿੱਗ ਗਿਆ। ਲੋਕ ਤਮਾਸ਼ਾ ਦੇਖਦੇ ਰਹੇ, ਪਰ ਕੋਈ ਅੱਗੇ ਨਾ ਵਧਿਆ। ਯੂਸੁਫ਼ ਤੁਰੰਤ ਦੌੜਿਆ, ਹੱਥ ਜ਼ਖ਼ਮੀ ਹੋਏ, ਕੱਪੜੇ ਗੰਦੇ ਹੋਏ, ਪਰ ਬੈਲ ਨੂੰ ਬਚਾ ਲਿਆ। ਔਰਤ ਦੀਆਂ ਅੱਖਾਂ ਵਿੱਚ ਆਂਸੂ ਆ ਗਏ, "ਅੱਲ੍ਹਾ ਤੈਨੂੰ ਕਾਮਯਾਬ ਰੱਖੇ, ਬੇਟਾ।" ਹੁਣ ਯੂਸੁਫ਼ ਦਾ ਦਿਲ ਬਦਲ ਚੁੱਕਾ ਸੀ। ਉਹ ਹਰ ਸਵੇਰੇ ਅੱਲ੍ਹਾ ਦਾ ਸ਼ੁਕਰ ਕਰਦਾ, ਦਿਲ ਵਿੱਚ ਸਿਰਫ਼ ਹੋਰਾਂ ਦੀ ਭਲਾਈ ਦੀ ਸੋਚਦਾ। ਤਿੰਨ ਦਿਨ ਬਾਅਦ ਜਦੋਂ ਉਹ ਮੁੜ ਬਜ਼ੁਰਗ ਕੋਲ ਗਿਆ, ਉਸ ਦੇ ਚਿਹਰੇ 'ਤੇ ਨੂਰ ਸੀ। ਬਜ਼ੁਰਗ ਨੇ ਕਿਹਾ, "ਯੂਸੁਫ਼, ਹੁਣ ਤੂੰ ਕਾਮਯਾਬੀ ਦੇ ਰਾਹ 'ਤੇ ਹੈਂ। ਤੇਰਾ ਦਿਲ ਹੁਣ ਅੱਲ੍ਹਾ ਦੇ ਨੂਰ ਨੂੰ ਕਬੂਲ ਕਰਨ ਲਈ ਕਾਬਲ ਹੋ ਗਿਆ ਹੈ। ਪਰ ਇੱਕ ਆਖ਼ਰੀ ਇਮਤਿਹਾਨ ਬਾਕੀ ਹੈ।" ਫਿਰ ਬਜ਼ੁਰਗ ਨੇ ਕਿਹਾ, "ਹੁਣ ਤੈਨੂੰ ਆਪਣਾ ਸਭ ਕੁਝ ਛੱਡ ਕੇ ਅੱਲ੍ਹਾ ਦੇ ਰਾਹ 'ਚ ਨਿਕਲਣਾ ਪਵੇਗਾ। ਘਰ, ਜ਼ਮੀਨ, ਸਹੂਲਤਾਂ ਸਭ ਛੱਡ ਕੇ। ਵੇਖ, ਕੀ ਤੂੰ ਅੱਲ੍ਹਾ 'ਤੇ ਪੂਰਾ ਭਰੋਸਾ ਕਰ ਸਕਦਾ ਹੈਂ?" ਯੂਸੁਫ਼ ਦਾ ਦਿਲ ਕੰਬ ਗਿਆ, ਪਰ ਉਸਨੇ ਕਿਹਾ, "ਜੇ ਇਹ ਅੱਲ੍ਹਾ ਦੀ ਰਜ਼ਾ ਹੈ, ਤਾਂ ਮੈਂ ਤਿਆਰ ਹਾਂ।" ਉਸਨੇ ਮਾਂ ਨੂੰ ਅਲਵਿਦਾ ਕਿਹਾ। ਮਾਂ ਨੇ ਅੱਖਾਂ ਵਿੱਚ ਆਂਸੂ ਭਰ ਕੇ ਕਿਹਾ, "ਬੇਟਾ, ਯਾਦ ਰੱਖ, ਅਸਲ ਕਾਮਯਾਬੀ ਅੱਲ੍ਹਾ ਦੀ ਰਜ਼ਾ 'ਤੇ ਹੈ, ਦੁਨੀਆ ਨਹੀਂ।"
ਯੂਸਫ਼ ਸਭ ਕੁਝ ਛੱਡ ਕੇ ਰੇਤਲੇ ਸ਼ਹਿਰ ਵੱਲ ਤੁਰ ਪਿਆ। ਭੁੱਖ ਲੱਗੀ, ਪਰ ਸਬਰ ਕੀਤਾ। ਪਿਆਸ ਨਾਲ ਹੋਂਠ ਸੁੱਕ ਗਏ, ਪਰ ਅੱਲ੍ਹਾ ਦਾ ਨਾਮ ਜਾਰੀ ਰੱਖਿਆ। ਤਿੰਨ ਦਿਨ ਤੱਕ ਭੁੱਖਾ ਤੇ ਪਿਆਸਾ ਚੱਲਦਾ ਰਿਹਾ। ਇੱਕ ਰਾਤ ਉਹ ਇੱਕ ਓਏਸਿਸ ਕੋਲ ਟਿਕ ਗਿਆ। ਇੱਕ ਚਰਵਾਹੇ ਨੇ ਪਾਣੀ ਪਿਲਾ ਕੇ ਪੁੱਛਿਆ, "ਕੌਣ ਹੈ ਤੂੰ?" ਯੂਸਫ਼ ਨੇ ਮੁਸਕਰਾ ਕੇ ਕਿਹਾ, "ਮੈਂ ਕਾਮਯਾਬੀ ਦੀ ਤਲਾਸ਼ 'ਚ ਨਿਕਲਿਆ ਹਾਂ, ਤੇ ਮੇਰਾ ਸਹਾਰਾ ਸਿਰਫ਼ ਅੱਲ੍ਹਾ ਹੈ।" ਚਰਵਾਹੇ ਨੇ ਕਿਹਾ, "ਤੂੰ ਪਾਗਲ ਹੈਂ ਜਾਂ ਵਲੀ?" ਯੂਸਫ਼ ਬੋਲਾ, "ਕਾਮਯਾਬੀ ਸਿਰਫ਼ ਲੈਣ ਦਾ ਨਹੀਂ, ਦੇਣ ਦਾ ਵੀ ਨਾਮ ਹੈ। ਜੇ ਮੈਂ ਇਸ ਰਾਹ 'ਤੇ ਫਨਾ ਹੋ ਗਿਆ, ਤਾਂ ਵੀ ਇਹੀ ਮੇਰੀ ਕਾਮਯਾਬੀ ਹੋਵੇਗੀ।" ਚੌਥੇ ਦਿਨ ਉਹ ਇੱਕ ਕਾਫ਼ਲੇ ਨਾਲ ਮਿਲਿਆ। ਉਹਨਾਂ ਨੂੰ ਮਜ਼ਦੂਰ ਦੀ ਲੋੜ ਸੀ। ਯੂਸਫ਼ ਨੇ ਬਿਨਾਂ ਉਜਰਤ ਦੇ ਮਿਹਨਤ ਕੀਤੀ। ਇੱਕ ਦਿਨ ਕਾਫ਼ਲੇ ਦਾ ਸਾਮਾਨ ਚੋਰੀ ਹੋ ਗਿਆ ਤੇ ਯੂਸਫ਼ 'ਤੇ ਸ਼ੱਕ ਕੀਤਾ ਗਿਆ। ਉਸ ਨੂੰ ਬੰਨ੍ਹ ਕੇ ਸਰਦਾਰ ਕੋਲ ਲਿਆਂਦਾ ਗਿਆ। ਯੂਸਫ਼ ਨੇ ਕਿਹਾ, "ਅੱਲ੍ਹਾ ਗਵਾਹ ਹੈ, ਮੈਂ ਬੇਗੁਨਾਹ ਹਾਂ।" ਉਹ ਹੱਸੇ, "ਗਵਾਹੀ ਦਾ ਸਬੂਤ?" ਅਚਾਨਕ ਸਰਦਾਰ ਦੀ ਧੀ ਆਈ ਤੇ ਬੋਲੀ, "ਮੈਂ ਚੋਰ ਨੂੰ ਦੇਖਿਆ ਸੀ, ਯੂਸਫ਼ ਨਹੀਂ ਸੀ। ਉਹ ਤਾਂ ਹਰ ਵੇਲੇ ਤਸਬੀਹ ਪੜ੍ਹਦਾ ਰਹਿੰਦਾ ਸੀ।" ਸਾਰੇ ਹੈਰਾਨ ਰਹਿ ਗਏ। ਸਰਦਾਰ ਨੇ ਉਸ ਨੂੰ ਆਜ਼ਾਦ ਕਰਕੇ ਕਿਹਾ, "ਤੂੰ ਸੱਚਾ ਤੇ ਸਬਰ ਵਾਲਾ ਬੰਦਾ ਹੈਂ। ਹੁਣ ਤੋਂ ਤੂੰ ਸਾਡਾ ਮੁਸ਼ੀਰ ਹੋਵੇਂਗਾ।" ਯੂਸਫ਼ ਦੇ ਅੱਖਾਂ 'ਚ ਹੰਝੂ ਆ ਗਏ। ਉਹ ਸਮਝ ਗਿਆ, ਕਾਮਯਾਬੀ ਦਾ ਰਾਜ਼ ਹੁਣ ਉਸ ਦੇ ਸਾਹਮਣੇ ਹੈ। ਸਰਦਾਰ ਨੇ ਕਿਹਾ, "ਯੂਸਫ਼, ਮੈਂ ਚਾਹੁੰਦਾ ਹਾਂ ਕਿ ਤੂੰ ਮੇਰੀ ਧੀ ਨਾਲ ਨਿਕਾਹ ਕਰੇਂ ਤੇ ਮੇਰੇ ਬਾਅਦ ਕਾਫ਼ਲੇ ਦਾ ਸਰਦਾਰ ਬਣੇਂ।" ਯੂਸਫ਼ ਬੋਲਾ, "ਮੈਂ ਗ਼ਰੀਬ ਕਿਸਾਨ ਹਾਂ, ਤੁਸੀਂ ਮੇਰੇ ਲਈ ਬਹੁਤ ਵੱਡੇ ਹੋ।" ਸਰਦਾਰ ਮੁਸਕਰਾਇਆ, "ਨਹੀਂ ਯੂਸਫ਼, ਤੇਰੀ ਸੱਚਾਈ ਤੇ ਤੇਰੀ ਨੇਕੀ ਹੀ ਤੇਰੀ ਸ਼ਾਨ ਹੈ। ਇਨਸਾਨ ਦੀ ਪਹਿਚਾਣ ਦੌਲਤ ਨਾਲ ਨਹੀਂ, ਕਿਰਦਾਰ ਨਾਲ ਹੁੰਦੀ ਹੈ।" ਨਿਕਾਹ ਹੋਇਆ। ਪਿੰਡ ਵਾਲਿਆਂ ਦੀਆਂ ਅੱਖਾਂ ਖੁਸ਼ੀ ਨਾਲ ਭਰ ਗਈਆਂ। ਜਿਸ ਯੂਸਫ਼ ਨੂੰ ਲੋਕ ਕਦੇ ਹਕੀਰ ਸਮਝਦੇ ਸਨ, ਅੱਜ ਉਹ ਇੱਜ਼ਤ ਤੇ ਦੌਲਤ ਦਾ ਮਾਲਕ ਸੀ। ਪਰ ਉਸ ਦੇ ਦਿਲ 'ਚ ਹੰਕਾਰ ਨਹੀਂ ਸੀ, ਸਿਰਫ਼ ਸ਼ੁਕਰ। ਇੱਕ ਰਾਤ ਉਸ ਨੇ ਖ਼ੁਆਬ ਵਿੱਚ ਉਹ ਬਜ਼ੁਰਗ ਦੇਖੇ। ਚਿਹਰੇ 'ਤੇ ਨੂਰ, ਅੱਖਾਂ 'ਚ ਆਂਸੂ। ਬਜ਼ੁਰਗ ਬੋਲੇ, "ਯੂਸਫ਼, ਤੂੰ ਹਰ ਇਮਤਿਹਾਨ ਪਾਸ ਕੀਤਾ। ਹੁਣ ਆਖ਼ਰੀ ਰਾਜ਼ ਤੇਰੇ ਸਾਹਮਣੇ ਖੁੱਲ੍ਹਦਾ ਹੈ, ਪਰ ਇਹ ਰਾਜ਼ ਹਰ ਕਿਸੇ ਨੂੰ ਨਹੀਂ ਮਿਲਦਾ।" ਅਗਲੇ ਦਿਨ ਯੂਸਫ਼ ਮਜ਼ਾਰ ਗਿਆ, ਪਰ ਉੱਥੇ ਕੋਈ ਨਹੀਂ ਸੀ। ਸਿਰਫ਼ ਇੱਕ ਪੁਰਾਣੀ ਤਸਬੀਹ ਤੇ ਇੱਕ ਖ਼ਤ ਪਿਆ ਸੀ। ਖ਼ਤ 'ਤੇ ਲਿਖਿਆ ਸੀ, "ਅਸੀਂ ਦੁਨੀਆ ਦੇ ਲੋਕ ਨਹੀਂ, ਅਸੀਂ ਉਹ ਦਰਬਾਨ ਹਾਂ ਜੋ ਕਾਮਯਾਬੀ ਦੇ ਦਰਵਾਜ਼ੇ 'ਤੇ ਬੈਠੇ ਹਾਂ, ਸਿਰਫ਼ ਖ਼ਾਲਿਸ ਦਿਲਾਂ ਨੂੰ ਅੰਦਰ ਜਾਣ ਦਿੰਦੇ ਹਾਂ।" ਯੂਸਫ਼ ਨੇ ਤਸਬੀਹ ਸੀਨੇ ਨਾਲ ਲਗਾਈ ਤੇ ਸਜਦੇ ਵਿੱਚ ਡਿੱਗ ਗਿਆ। ਹੁਣ ਉਸਦਾ ਦਿਲ ਦੁਨੀਆ ਤੋਂ ਉੱਠ ਚੁੱਕਾ ਸੀ, ਸਿਰਫ਼ ਰੱਬ ਬਾਕੀ ਸੀ। ਚੰਦ ਸਾਲਾਂ ਬਾਅਦ ਉਸਨੇ ਕਾਫ਼ਲੇ ਦੀ ਸਰਦਾਰੀ ਛੱਡ ਕੇ ਇੱਕ ਪਿੰਡ ਵਿੱਚ ਠਿਕਾਣਾ ਬਣਾਇਆ। ਹਰ ਰੋਜ਼ ਉਹ ਬੱਚਿਆਂ ਨੂੰ ਸੱਚ, ਨੇਕੀ ਤੇ ਸਬਰ ਸਿਖਾਉਂਦਾ। ਇੱਕ ਦਿਨ ਨੌਜਵਾਨ ਪੁੱਛਣ ਆਇਆ, "ਬਾਬਾ ਜੀ, ਕਾਮਯਾਬੀ ਦਾ ਰਾਜ਼ ਕੀ ਹੈ? ਮੈਂ ਬਹੁਤ ਕੋਸ਼ਿਸ਼ ਕੀਤੀ, ਪਰ ਨਾਕਾਮ ਰਹਿੰਦਾ ਹਾਂ।" ਯੂਸੁਫ਼ ਮੁਸਕਰਾਇਆ ਤੇ ਕਿਹਾ, "ਬੇਟਾ, ਕਾਮਯਾਬੀ ਦਾ ਰਾਜ਼ ਤੇਰੇ ਅੰਦਰ ਹੀ ਲੁਕਿਆ ਹੈ, ਸਿਰਫ਼ ਉਸਨੂੰ ਖੋਜਣ ਦੀ ਦੇਰ ਹੈ।" ਫਿਰ ਉਸਨੇ ਉਹੀ ਤਿੰਨ ਅਜ਼ਮਾਇਸ਼ਾਂ ਉਸ ਨੌਜਵਾਨ ਨੂੰ ਸਿਖਾਈਆਂ: ਸੱਚ, ਸਬਰ ਤੇ ਨੇਕੀ। ਉਹ ਜਾਣ ਗਿਆ ਸੀ ਕਿ ਕਾਮਯਾਬੀ ਕਿਸੇ ਮਕਾਮ ਦਾ ਨਾਮ ਨਹੀਂ, ਬਲਕਿ ਇਹ ਹਾਲਾਤ-ਏ-ਦਿਲ ਹੈ ਜੋ ਅੱਲ੍ਹਾ ਦੇ ਕਰੀਬ ਕਰ ਦੇਵੇ। ਚੰਦ ਮਹੀਨਿਆਂ ਬਾਅਦ ਯੂਸੁਫ਼ ਦਾ ਇੰਤਕਾਲ ਹੋ ਗਿਆ, ਪਰ ਅੱਜ ਵੀ ਉਸ ਦੀ ਕਬਰ 'ਤੇ ਲੋਕ ਆ ਕੇ ਦੁਆ ਮੰਗਦੇ ਹਨ। ਕਬਰ 'ਤੇ ਲਿਖਿਆ ਹੈ, ਕਾਮਯਾਬੀ ਦਾ ਰਾਜ਼ ਸੱਚ, ਸਬਰ ਅਤੇ ਖ਼ਲੂਸੇ-ਏ-ਦਿਲ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਇਸ ਨੂੰ ਆਪਣੀ ਜ਼ਿੰਦਗੀ 'ਚ ਵਰਤ ਕੇ ਇੱਕ ਵਾਰ ਜ਼ਰੂਰ ਵੇਖਿਓ। ਰੱਬ ਦੀ ਰਜ਼ਾ ਵਿੱਚ ਰਹਿਣਾ ਹੀ ਸਭ ਤੋਂ ਬੜੀ ਕਾਮਯਾਬੀ ਹੈ। ਇਹੋ ਜਿਹੀ ਹੋਰ ਮੋਟੀਵੇਸ਼ਨਲ ਵੀਡੀਓ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਧੰਨਵਾਦ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਨਾਲ, ਇੱਕ ਨਵੀਂ ਸਿੱਖਿਆ ਨਾਲ। ਧੰਨਵਾਦ।